Dada ji diyan batan.
ਦਾਦਾ ਜੀ, ਇੱਕ ਸਵਾਲ ਦਾ ਜਵਾਬ ਦਿਓ।
ਹਾਂਜੀ ਹਾਂਜੀ ਪੁੱਤਰ ਜੀ, ਪੁੱਛੋ।
ਦਾਦਾ ਜੀ, ਜਦੋਂ ਅਸੀਂ ਗੁਰੂ ਘਰ ਪਾਠ ਸਿੱਖਣ ਲਈ ਗਏ ਸੀ ਤਾਂ ਗ੍ਰੰਥੀ ਸਿੰਘ ਜੀ ਨੇ ਸਾਨੂੰ ਕਿਹਾ ਸੀ ਕਿ ਕੱਲ੍ਹ ਤੁਸੀਂ ਦੱਸਣਾ ਹੈ ਦੱਖਣੀ ਓਅੰਕਾਰ ਬਾਣੀ ਕਿਸ ਗੁਰੂ ਸਾਹਿਬਾਨ ਦੀ ਹੈ।
ਦੱਸਦਾ ਹਾਂ ਪੁੱਤਰ ਜੀ, ਦੱਸਦਾ ਹਾਂ। ਦੱਖਣੀ ਓੰਕਾਰ ਬਾਣੀ ਤਾਂ Guru Nanak Dev Ji ਦੀ ਹੈ ਪੁੱਤਰ ਜੀ।
ਅੱਛਾ ਦਾਦਾ ਜੀ, ਅੱਜ ਮੈਂ ਗ੍ਰੰਥੀ ਸਿੰਘ ਜੀ ਨੂੰ ਦੱਸਾਂਗਾ ਕਿ ਦੱਖਣੀ ਓਅੰਕਾਰ ਬਾਣੀ Guru Nanak Dev Ji ਦੀ ਹੈ।
ਜ਼ਰੂਰ ਦੱਸਣਾ, ਪਰ ਹੁਣ ਅੱਗੇ ਵੀ ਸੁਣੋ। Guru Nanak Dev Ji ਅਜਮੇਰ ਤੋਂ ਅੱਗੇ ਸੱਚ ਦਾ ਪ੍ਰਚਾਰ ਕਰਦੇ ਕਰਦੇ ਕਿੱਥੇ ਗਏ?
ਹਾਂਜੀ, ਅੱਗੇ ਦੱਸੋ ਦਾਦਾ ਜੀ।
ਅੱਗੇ ਦੱਸੋ ਦਾਦਾ ਜੀ।
ਤਾਂ ਗੁਰੂ ਜੀ onkareshwar ਪਹੁੰਚੇ ਸੀ, ਜੋ ਕਿ ਮੱਧ ਪ੍ਰਦੇਸ਼ ਦੇ ਜ਼ਿਲ੍ਹੇ ਖੰਡਵਾ ਵਿੱਚ ਹੈ। ਇਸ ਅਸਥਾਨ ਤੇ ਗੁਰੂ ਜੀ ਨੇ ਹਿੰਦੂ ਧਰਮ ਦੇ ਪ੍ਰਸਿੱਧ ਮੰਦਰ ਦੇ ਮੁਖੀ ਪੰਡਤਾਂ ਨਾਲ ਧਰਮ ਬਾਰੇ ਵਿਚਾਰ ਚਰਚਾ ਕੀਤੀ ਅਤੇ ਸੱਚ ਤੇ ਧਰਮ ਦਾ ਉਪਦੇਸ਼ ਦਿੱਤਾ।
ਅੱਛਾ ਦਾਦਾ ਜੀ।
ਗੁਰੂ ਪਿਆਰਿਓ, ਇਤਿਹਾਸ ਮੁਤਾਬਕ ਇੱਥੇ ਹੀ ਗੁਰੂ ਸਾਹਿਬ ਜੀ ਨੇ ਓੰਕਾਰ ਬਾਣੀ ਦੀ ਰਚਨਾ ਕੀਤੀ, ਜਿਹਨੂੰ ਦੱਖਣੀ ਓੰਕਾਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਆਓ ਬੱਚਿਓ।
ਇੱਕ ਓੰਕਾਰ ਇੱਕ ਓੰਕਾਰ ਇੱਕ ਓੰਕਾਰ ਇੱਕ ਓੰਕਾਰ, ਸਭ ਦਾ ਰੱਬ ਹੈ ਇੱਕ ਓੰਕਾਰ, ਸਭ ਦਾ ਰੱਬ ਹੈ ਇੱਕ ਓੰਕਾਰ। ਉਹੀ ਹੈ ਕਰਨ ਕਰਾਵਣ ਹਾਰ, ਉਹੀ ਹੈ ਕਰਨ ਕਰਾਵਣ ਹਾਰ, ਜੋ ਤੁਧ ਭਾਵੇ ਸਾਈ ਭਲੀ ਕਾਰ। ਇੱਕ ਓੰਕਾਰ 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 ਇੱਕ ਓੰਕਾਰ, ਸਭ ਦਾ ਰੱਬ ਹੈ ਇੱਕ ਓੰਕਾਰ, ਸਭ ਦਾ ਰੱਬ ਹੈ ਇੱਕ ਓੰਕਾਰ।
ਸੱਚਾ ਸਾਹਿਬ ਸਤ ਕਰਤਾਰ, ਸੱਚਾ ਸਾਹਿਬ ਸਤ ਕਰਤਾਰ, ਗੁਰੂ ਜੀ ਨੇ ਕੀਤਾ ਸੱਚ ਦਾ ਪ੍ਰਚਾਰ। ਇੱਕ ਓੰਕਾਰ ਇੱਕ ਓੰਕਾਰ, ਇੱਕ ਓੰਕਾਰ ਇੱਕ ਓੰਕਾਰ, ਇੱਕ ਓੰਕਾਰ ਇੱਕ ਓੰਕਾਰ, ਇੱਕ ਓੰਕਾਰ ਇੱਕ ਓੰਕਾਰ। ਸਭ ਦਾ ਰੱਬ ਹੈ ਇੱਕ ਓੰਕਾਰ, ਸਭ ਦਾ ਰੱਬ ਹੈ ਇੱਕ ਓੰਕਾਰ, ਇੱਕ ਓੰਕਾਰ ਇੱਕ ਓੰਕਾਰ, ਇੱਕ ਓੰਕਾਰ ਇੱਕ ਓੰਕਾਰ। ਸਭ ਦਾ ਰੱਬ ਹੈ ਇੱਕ ਓੰਕਾਰ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਦੱਖਣੀ ਓੰਕਾਰ ਬਾਣੀ ਕਿਸ ਗੁਰੂ ਸਾਹਿਬਾਨ ਦੀ ਹੈ? Guru Nanak Dev Ji ਅਜਮੇਰ ਤੋਂ ਅੱਗੇ ਸੱਚ ਦਾ ਪ੍ਰਚਾਰ ਕਰਦੇ ਕਰਦੇ ਕਿੱਥੇ ਗਏ? ਗੁਰੂ ਜੀ ਨੇ ਮੰਦਰ ਦੇ ਮੁਖੀ ਪੰਡਤਾਂ ਨਾਲ ਧਰਮ ਬਾਰੇ ਵਿਚਾਰ ਚਰਚਾ ਅਤੇ ਸੱਚ ਤੇ ਧਰਮ ਦਾ ਉਪਦੇਸ਼ ਕਿੱਥੇ ਦਿੱਤਾ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।